ਸਿੱਧੂ ਦਾ ਵੱਖਰਾ ਹੀ ਫੈਨ ਜਿੱਤ ਗਿਆ ਸਭ ਦੇ ਦਿਲ। ਸਿੱਧੂ ਦੇ ਫੈਨ ਪਰੇ ਤੋਂ ਪਰੇ ਨੇ ਤੇ ਇਹ ਟੁਪਾਕ ਵਰਗਾ ਫੈਨ ਜਦੋਂ ਵੀ ਸਿੱਧੂ ਦੀ ਬਰਸੀ ਹੁੰਦੀ ਹੈ ਜਾਂ ਜਨਮ ਦਿਨ ਹੁੰਦਾ ਹੈ ਤਾਂ ਇਹ ਯਾਦਗਾਰ ਤੇ ਆ ਕੇ ਮੱਥਾ ਟੇਕਦਾ ਹੈ, ਯਾਦ ਕਰਦਾ ਹੈ, ਸਜਦਾ ਕਰਦਾ ਹੈ ਆਪਣੇ ਹੀਰੋ ਨੂੰ, ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਆਪਣੇ ਨਾਮ ਦੀਆਂ ਧੂਮਾਂ ਪਾਤੀਆਂ। ਕਹਿੰਦਾ ਪਾਜੀ ਗੈਂਗ ਵਾਲਾ ਬਾਈ, ਅਸੀਂ ਨਾਮ ਸਿੱਧੂ ਦੇ ਨਾਂ ਤੋਂ ਚੜਾਇਆ ਹੈਗਾ ਤੇ ਇਸੇ ਤਰ੍ਹਾਂ ਚੱਲਦਾ ਰਹੂਗਾ। ਤੇ ਗੈਂਗਸਟਰਾਂ ਨੂੰ ਜਵਾਬ ਵੀ ਦਿੰਦੇ ਆ ਗੀਤ ਦੇ ਜ਼ਰੀਏ। ਨਾਲ ਹੀ ਸੰਨੀ ਮਾਲਟਨ ਵਰਗਾ ਬਾਈ ਇਹਦੇ ਹੁੰਦਾਗਾ ਤੇ ਹਰ ਵਾਰ ਜਦੋਂ ਯਾਦਗਾਰ ਤੇ ਆਉਂਦੇ ਆ ਤਾਂ ਮੇਲਾ ਲੱਗ ਜਾਂਦਾ ਹੈ ਚਾਹਣ ਵਾਲਿਆਂ ਦਾ, ਤੇ ਇਹਨਾਂ ਦੇ ਵਿੱਚ ਟੁਪਾਕ ਤੇ ਸੰਨੀ ਮਾਲਟਨ ਨਜ਼ਰ ਵੀ ਆਉਣਗੇ। ਜਦੋਂ ਇਹਨਾਂ ਦੀਆਂ ਗੱਲਾਂ ਸੁਣੋਗੇ ਤਾਂ ਇੰਜ ਲੱਗਦਾ ਇੱਕ ਵਾਰ ਨੂੰ ਤਾਂ ਕਿ ਸੱਚੀ ਮੇ ਟੁਪਾਕ ਆ ਗਿਆ ਤੇ ਸੱਚੀ ਮੇ ਸੰਨੀ ਮਾਲਟਨ ਸਿੱਧੂ ਮੂਸੇਵਾਲੇ ਨੂੰ ਯਾਦ ਕਰ ਰਿਹਾ ਸਿੱਧੂ ਦੀ ਯਾਦਗਾਰ ਤੇ ਆ ਕੇ। ਥਾਪੀਆਂ ਵੀ ਮਾਰਦੇ ਨੇ ਫੈਨ ਤੇ ਇੱਕੋ ਹੀ ਗੱਲ ਕਹਿੰਦੇ ਨੇ ਕਿ ਨਾ ਤਾਂ ਸਿੱਧੂ ਮੂਸੇਵਾਲਾ ਮੁੱਕਿਆ ਤੇ ਨਾ ਹੀ ਸਿੱਧੂ ਮੂਸੇਵਾਲੇ ਦੇ ਵਰਗਾ ਕਿਸੇ ਤੋਂ ਬਣਿਆ ਜਾਣਾ, ਸਾਡਾ ਉਸਤਾਦ ਤਾਂ ਐਵੇਂ ਹੀ ਸੀ। ਤੇ ਹੁਣ ਕਹਿੰਦਾ ਕੀ ਨੇ ਇਹ ਨੌਜਵਾਨ, ਸੁਣ ਕੇ ਕਰਿਓ ਵੱਧ ਤੋਂ ਵੱਧ ਸ਼ੇਅਰ।
ਇੱਧਰ ਅਲਕ ਪਾਤੇ ਨੀ ਯੂਨੀਵਰਸਿਟੀ ਦੀ ਬੇਸ ਰਖਾਤੀ, ਉਹ ਕਾਲਾ ਰੰਗ ਹੈ ਸੱਪ ਵਰਗਾ, ਹਾਏ ਕਾਲਾ ਰੰਗ ਹੈ ਸੱਪ ਵਰਗਾ, ਤੈਨੂੰ ਦੇਖ ਮਾਰੇ ਲਸ਼ਕਾਰੇ, ਇੰਜਣ ਅੱਠ ਸਿਲੰਡਰ ਦਾ ਨੀ ਧਰਤੀ ਪੱਟਦਾ ਫਿਰੇ ਮੁਟਿਆਰੇ, ਹਾਂ ਕਰਦੇ ਗੱਭਰੂ ਨੂੰ ਨੀ ਤੇਰੇ ਮਗਰ ਗੇੜੀਆਂ ਮਾਰੇ। ਇੱਧਰ ਅਲਕ ਪਾਤੇ ਨੀ ਯੂਨੀਵਰਸਿਟੀ ਦੀ ਬੇਸ ਰਖਾਤੀ, ਉਹ ਕਾਲਾ ਰੰਗ ਹੈ ਸੱਪ ਵਰਗਾ, ਹਾਏ ਕਾਲਾ ਰੰਗ ਹੈ ਸੱਪ ਵਰਗਾ, ਤੈਨੂੰ ਦੇਖ ਮਾਰੇ ਲਸ਼ਕਾਰੇ, ਇੰਜਣ ਅੱਠ ਸਿਲੰਡਰ ਦਾ ਨੀ ਧਰਤੀ ਪੱਟਦਾ ਫਿਰੇ ਮੁਟਿਆਰੇ, ਹਾਂ ਕਰਦੇ ਗੱਭਰੂ ਨੂੰ ਨੀ ਤੇਰੇ ਮਗਰ ਗੇੜੀਆਂ ਮਾਰੇ।